ਦੋਦੂ ਲੈਣਾ ਆਇਆ ਸੀਗਾ ਦੁਕਾਨ ਦੇ ਉੱਪਰ ਤੇ तकरीबन 6:30 ਦੇ ਕਰੀਬ ਹੀ ਟਾਈਮ ਸੀਗਾ ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ ਉਹਦੇ ਕੋਲ ਇੱਕ ਰਾਈਫਲ ਸੀਗੀ 12 ਬੋਰ ਆਈ ਥਿੰਕ ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੂੰ ਫਾਇਰ ਕੀਤਾ ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇਹ ਤੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ ਜਿੱਥੇ ਇਹਦੀ ਜੱਟ ਹੋ ਗਈ ਲੋਕ ਇਹ ਬੰਦਾ ਹਾਂਜੀ ਜੀ ਬੰਦੇ ਇਹ ਮੋਟਰਸਾਈਕਲ ਤੇ ਆਇਆ ਸੀਗਾ 25-20 ਸਾਲ ਦਾ ਮੁੰਡਾ ਹੈਗਾ ਤੋ ਦੇ ਵਿੱਚ ਅਸੀਂ ਸਾਡੇ ਕੋਲ ਪ੍ਰੀਮੀਨਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਅਗੇ ਨੇ ਪਰਸਨਲ ਐਨੀਮੇਟੀ ਰਿਗਾਰਡਿੰਗ ਉਸ ਤੇ ਵਰਕ ਕਰ ਰਹੇ ਹਾਂ ਜਲਦੀ ਅਸੀਂ ਇਸ ਨੂੰ ਟ੍ਰੇਸ ਕਰ ਲਵਾਂਗੇ ਪਤਾ ਨਹੀਂ ਕਿਹੜੀ ਤਰ੍ਹਾਂ ਦੁੱਧ ਲੈਣਾਂ ਦੇ ਸੀਗੇ ਜਿਹੜੇ ਵਿਅਕਤੀ ਦੇ ਕੋਲ ਸੀ ਹਾਂ ਇਹ ਇਥੇ ਰੂਟੀਨ ਵਾਈਜ਼ ਹੀ ਹੁੰਦੇ ਸੀ ਦਿੱਲੀ ਇੱਥੇ ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਡੈਟੀਫਿਕੇਸ਼ਨ ਸੀਗੀ ਫੇਲਾ ਬੰਦਾ ਆਊਗਾ ਤੋ ਮੋਟਰਸਾਈਕਲ ਲਗਾ ਕੇ ਉਹਦੀ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ ਮੋਟਰਸਾਈਕਲ ਲਗਾ ਕੇ ਉਹਨੇ ਫੇਰ ਕਰਕੇ ਨਾਲ ਦੀ ਨਾਲ ਚੱਲੇਗਾ ਇੱਕ ਬੰਦਾ ਇੱਕ ਹੀ ਬੰਦਾ ਤੇ ਜਿਹੜੀ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਹੈ ਨਾਮ ਕੀ ਹੈ ਨਾ ਦਾ ਉਮਰ ਕਿੰਨੀ ਹੈ ਇਹ ਹੋਂ ਪ੍ਰਕਾਸ਼ ਹੈ ਰਟਾਇਰਡ ਪੁਲਿਸ ਅਫਸਰ ਲਾਜਮਨ ਸਰ ਨਹੀਂ ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ ਕੁਝ ਪਰਿਵਾਰ ਦਾ ਕੈਨੇਡਾ ਦਾ ਕੁਝ ਜਿਲ੍ਹਾ ਫਰੀਦਕੋਟ ਵੀ ਰਹਿੰਦਾ ਹਾਲਾਤ ਕਿਸ ਤਰ੍ਹਾਂ ਦੇ ਸਰ ਆਈ ਥਿੰਕ ਉਹਦੀ ਇਹ ਤਾਂ ਐਕਸਪਾਇਰ ਸਰ ਕਿੰਨੇ ਫਾਇਰ ਹੋਏ ਜੀ ਆ ਦੋ ਫਾਇਰ ਕੀਤੇ ਹੋਰ ਜੇਕਰ ਅਜੇ ਤੱਕ ਬੱਜਿਆ ਨਹੀਂ ਉਹ ਸ਼ਹਿਰ ਦੇ ਵਿੱਚੋਂ ਜਿਵੇਂ ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ੈਅਰ ਵਾਸਤੇ ਉਹਨੇ ਰਸਤਾ ਜਿਹੜਾ ਲਿਆ ਸੀਗਾ ਵਾਸੀ ਵਕਲਕ ਟੀਮਾਂ ਲਗਾ ਦਿੱਤੀਆਂ ਜਲਦੀ ਵਰਕ ਕਰਦੇ ਉਹਨਾਂ ਨੇ ਤੇ ਉਹਦੇ ਬਾਰੇ ਆਈ ਕਾਟ ਨਹੀਂ ਉਹ ਵੈਪਨ ਦੀ ਗੱਲ ਕੀਤੀ ਜਾ ਵੈਪਨ ਜਿਹੜਾ ਜਿਹੜਾ 12 ਬੋਰ ਲੱਗਦਾ ਹੈ ਉਹਦੇ ਚ 12 ਬੋਰ ਰਾਈਫਲ ਦੋ ਫਾਇਰ ਦੋ ਫਾਇਰ ਕੀਤੇ ਨੇ ਦੋਨੇ ਹੀ ਉੱਤੇ ਲੱਗੇ ਹਾਂ ਦੋਨੋਂ ਅਸੇ ਲੱਗੇ ਸਰ ਜਿਸ ਤਰ੍ਹਾਂ ਆਪਣਾ ਤੇ ਬੂਥ ਹੀ ਬਣਾਇਆ ਕੋਲੀ ਰਿਪੋਰਟ ਹੀ ਬਣਾਇਆ ਤੇ ਪੁਲਿਸ ਕਲਾਜ ਮੈਨਿਜਰੀਟੀ ਤੇ ਉਹ ਮੌਕੇ ਦੇ ਘਰ ਦਾ ਤੇ ਨਹੀਂ ਤੇ ਬੂਥ ਤਾਂ ਨਹੀਂ ਹੈਗਾ ਜਿਹੜਾ ਜਿਸ ਟਾਵਰ ਉੱਤੇ ਆਇਆ ਹਾਂ ਨਹੀਂ ਉਹ ਟਾਵਰ ਦੇ ਉੱਤੇ ਹੈਗਾ ਬਟ ਇਹ ਇਸ ਪੁਆਇੰਟ ਜਿਸ ਪੁਆਇੰਟ ਤੇ ਖੜੇ ਇੱਥੇ ਕੋਈ ਬੂਥ ਨਹੀਂ ਹੈਗਾ ਬੜਾ ਯਾ ਕੋਈ ਦੋਸੀ ਡੈਫੀਨਟਲੀ ਵੀ ਵਿਲ ਟ੍ਰੇਸ ਇਟ ਐਂਡ ਵਿਲ ਡੈਬ ਦਾ ਕਯੂ ਡਾਕਟਰ ਸਾਹਿਬ ਕੀ ਨਾਮ ਹੈ ਜੀ ਮੇਰਾ ਨਾਮ ਡਾਕਟਰ ਸਾਈਉਕਤਾ ਇੱਕ ਪੇਸ਼ੈਂਟ ਲੈ ਕੇ ਆਈ ਸੀ ਕੌਣ ਨੇ ਜੀ ਕੀ ਕਰਨਾ ਪਈ ਹੈ ਕੁਝ ਪਤਾ ਲੱਗੇ ਪੇਸ਼ੈਂਟ ਦਾ ਨਾਮ ਹਮਪ੍ਰਕਾਸ਼ ਹੈ ਐ ਡੀਟੀ ਮਿੱਤਲ ਟਾਵ ਇਹਾਂ ਤਾਂ ਪਹਿਲਾਂ ਹੀ ਇਹਨਾਂ ਦੀ ਮੌਤ ਹੋ ਚੁੱਕੀ ਸੀ। ਸਰ ਕਾਰਨਾਂ ਦਾ ਪਤਾ ਲੱਗੇ। ਕਾਰਨਾਂ ਦਾ ਹਜੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਇੰਜਰੀ ਕੁਝ ਹੈ ਇਹਨਾਂ ਦੇ ਚੈਸਟ ਤੇ ਤੇ ਅਪਰ ਬੈਕ ਤੇ ਇੰਜਰੀ ਹੈਗੀ ਹੈ। ਦੋਨੋਂ ਸਾਈਡ ਇੰਜਰੀ ਹੈਗੀ। ਠੀਕ ਹੈ ਜੀ। ਕੀ ਲੱਗਦਾ ਮੌਤ ਲਿਖ ਲਾਤਾ ਤੁਸੀਂ ਜੀ? ਹਜੇ ਕੁਝ ਨਹੀਂ ਕਹਿੰਦਾ ਸਰ। ਹਾਂ ਜੀ। ਥੈਂਕ ਯੂ। ਥੈਂਕ ਯੂ। ਅ ਥੈਂਕ